ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਕਮੀਜ਼ ਕਟਿੰਗ ਕਰਕੇ ਦਿਖਾਉਣੇ ਆ। ਇਹ ਆਪਾਂ ਜੋੜ ਕੇ ਰੱਖਿਆ ਹੋਇਆ ਹੈ। ਇਧਰਲੇ ਪਾਸੇ ਪੱਟੀ ਆਪਣੇ ਲੱਗੀ ਹੋਈ ਸੀ, ਇਹ ਬੰਦ ਆ ਇਸ ਤਰ੍ਹਾਂ ਹੀ। ਤੇ ਆਪਾਂ ਤਿੰਨ ਇੰਚ ਜਿਹੜਾ ਬੈਕ ਸਾਈਡ ਆ, ਉਹ ਤਿੰਨ ਇੰਚ ਆਪਾਂ ਵੱਧ ਰੱਖ ਲਿਆ, ਤੁਸੀਂ ਢਾਈ ਵੀ ਰੱਖ ਸਕਦੇ ਹੋ। ਤੇ ਇਹਦੀ ਉੱਪਰ ਤੋਂ ਆਪਾਂ ਬਰਾਬਰ ਕਰਕੇ ਰੱਖ ਲਿਆ, ਠੀਕ ਹੈ। ਇਹਦੀ ਆਪਾਂ ਕਟਿੰਗ ਕਰਦੇ ਹਾਂ। ਤੇ ਇਹਦੇ ਅੱਗੇ ਜਿਹੜੀ ਪੱਟੀ ਲੱਗੀ ਹੋਈ ਸੀ, ਉਹ ਆਪਾਂ ਲਾਹ ਕੇ ਰੱਖ ਲਈ ਹੈ, ਕਿਉਂਕਿ ਉਹ ਬਹੁਤ ਆਪਾਂ ਤੁਹਾਨੂੰ ਦਿਖਾਉਂਦੇ ਆ। ਇੱਥੇ ਆਹ ਵਾਲੀ ਪੱਟੀ ਲੱਗੀ ਹੋਈ ਸੀ ਇਹਦੇ ਉੱਤੇ, ਤੇ ਇਹਨੂੰ ਆਪਾਂ ਲਾਹ ਕੇ ਰੱਖ ਲਿਆ। ਇਹਨੂੰ ਆਪਾਂ ਬਾਅਦ ਵਿੱਚ ਲਾਵਾਂਗੇ, ਕਿਉਂਕਿ ਇਹ ਉੱਪਰ ਬਸ ਇਸ ਤਰ੍ਹਾਂ ਇਦਾਂ ਉੱਪਰ ਲੱਗੀ ਹੋਈ ਸੀ ਇੰਨੀ, ਤੇ ਫਿਰ ਗਲੇ ਦੇ ਵਿੱਚ ਨਾ ਕਾਫੀ ਕਟਿੰਗ ਹੋ ਜਾਣੀ ਸੀ। ਇਹਨੂੰ ਆਪਾਂ ਬਾਅਦ ਚ ਸੈੱਟ ਕਰਕੇ ਲਾ ਲਾਂਗੇ, ਤੇ ਇਹ ਇਸ ਲਈ ਆਪਾਂ ਲਾਹ ਕੇ ਰੱਖ ਲਈਏ। ਇਹਨੂੰ ਬਾਅਦ ਵਿੱਚ ਆਪਾਂ ਲਾ ਕੇ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਜੀ। ਤੇ ਲਓ ਜੀ, ਇੱਥੋਂ ਆਪਾਂ ਪਹਿਲਾਂ ਤੀਰਾ ਰੱਖਣਾ ਸਵਾ ਛੇ ਇੰਚ। ਜੇ ਭਾਰੀ ਮੇਚਾ ਹੈ ਤਾਂ ਤੁਸੀਂ ਸਾਢੇ ਛੇ ਇੰਚ ਵੀ ਰੱਖ ਸਕਦੇ ਹੋ ਜੋੜ ਕੇ, ਯਾਨੀ ਕਿ ਤੇਰਾਂ ਇੰਚ ਮਾਰਜਨ ਸਣੀ। ਤੁਸੀਂ ਆਪਣਾ ਪਹਿਲਾਂ ਪੋਲਾ ਜਿਹਾ ਰੱਖ ਕੇ ਨਾ ਇਸ ਤਰ੍ਹਾਂ ਕਰਕੇ ਨਾ ਤੁਸੀਂ ਨਾਪਾ ਇਦਾਂ ਲੈਣਾ। ਤੁਸੀਂ ਇਸ ਤਰ੍ਹਾਂ ਤੁਸੀਂ ਕਮੀਜ਼ ਨੂੰ ਰੱਖ ਕੇ ਇਹਨੂੰ ਅੰਦਰ ਨੂੰ ਕਰਕੇ ਨਾ, ਅੰਦਰ ਨੂੰ ਝੁਕਾਓ ਕਰਕੇ, ਫਿਰ ਤੁਸੀਂ ਇਸ ਤਰ੍ਹਾਂ ਕਰਕੇ ਆਪਣਾ ਕਮੀਜ਼ ਦਾ ਜਿਹੜਾ ਨਾ ਇਦਾਂ ਨਾਪਾ ਲੈਣਾ, ਇਸ ਤਰ੍ਹਾਂ ਨਾਪਾ ਫੇਰ ਲੈਣਾ ਤੁਸੀਂ। ਤੇ ਇਹ ਬਿਲਕੁਲ ਸਹੀ ਹੈ ਇਹਦਾ ਨਾਪ। ਤੇ ਇਹ ਵਾਲਾ ਸੂਟ ਆਪਾਂ ਤਿਆਰ ਕਰ ਲਿਆ ਲੈਸ ਲਾ ਕੇ, ਤੇ ਇਹਨੂੰ ਆਪਾਂ ਤਿਆਰ ਕਰ ਲਿਆ। ਇਧਰੋਂ ਵੀ ਤੁਸੀਂ ਆਹ ਵਾਲਾ ਵੀ ਤੁਸੀਂ ਸੱਤ ਇੰਚ ਹੀ ਲੈ ਲੈਣਾ। ਆ ਵੀ ਆਪਾਂ ਸੱਤ ਇੰਚ ਤੇ ਨਿਸ਼ਾਨ ਲਾ ਲੈਣਾ। ਅੱਧਾ ਕੁ ਇੰਚ ਆ ਨਾ ਆਪਾਂ ਅੰਦਰ ਨੂੰ ਉਹ ਕਰ ਲੈਣਾ, ਕਿਉਂਕਿ ਆਪਾਂ ਇਹ ਥੋੜਾ ਜਿਹਾ ਯਾਨੀ ਕਿ ਉਹ ਨਹੀਂ ਰੱਖਣਾ ਹੈਗਾ, ਇਹਦਾ ਛੋਟਾ ਗਲਾ ਨਹੀਂ ਰੱਖਣਾ, ਠੀਕ ਠੀਕ ਰੱਖਾਂਗੇ। ਸਤਾਰਾਂ ਇੰਚ ਇਹਦੀ ਛਾਤੀ ਦਾ ਨਾਪ ਹੈ, ਸਤਾਰਾਂ ਇੰਚ। ਤੇ ਇੱਥੋਂ ਆਪਾਂ ਸਾਢੇ ਪੰਦਰਾਂ ਰੱਖਣਾ ਇਹ, ਕਿਉਂਕਿ ਇਹ ਵਾਲੀ ਚੀਜ਼ ਹੈ ਨਾ ਜਿਹੜੀ, ਇਹ ਆਪਣੀ ਆਪਣੀ ਲੰਬਾਈ ਦੇ ਹਿਸਾਬ ਨਾਲ ਹੁੰਦੀ ਹੈ। ਕਈਆਂ ਦੀ ਸਾਢੇ ਤੇਰਾਂ ਵੀ ਰਹਿ ਜਾਂਦੀ ਹੈ, ਕਈਆਂ ਦੀ ਸਾਢੇ ਚੌਦਾਂ ਵੀ, ਤੇ ਜਾਂ ਸਾਢੇ ਪੰਦਰਾਂ ਤੇ ਸੋਲਾਂ ਦੇ ਵਿੱਚ ਵਿੱਚ ਰਹਿ ਜਾਂਦੀ ਹੈ ਲੰਬਾਈ ਦੇ ਹਿਸਾਬ ਨਾਲ। ਇੱਥੇ ਆਪਾਂ ਇਹ ਸਾਢੇ ਸੋਲਾਂ ਬਣਾ ਲੈਣਾ, ਸੋਲਾਂ ਰਹਿ ਜਾਊਗਾ।
ਉੱਨੀ ਇੰਚ ਆਪਣੀ ਹਿੱਪ ਹੈ, ਇਹ ਪਤਲੇ ਮਿੱਚੇ ਦਾ ਹੈਗਾ। ਤੇ ਇੱਥੋਂ ਆਪਾਂ ਫਿਰ ਸਾਢੇ ਸੱਤ ਤੇ ਨਿਸ਼ਾਨ ਲਾ ਲੈਣਾ ਕਮਰ ਦਾ। ਤੇ ਸਾਢੇ ਸੱਤ ਜਾਣੀ ਇਹ ਆਪਣੀ ਪੰਦਰਾਂ ਇੰਚ ਤਿਆਰ ਕਮਰ ਹੈ ਤੇ ਸਾਢੇ ਸੱਤ ਇਹਦਾ ਅੱਧ ਰੱਖਾਂਗੇ। ਤੇ ਜੇ ਆਪਾਂ ਪਲੇਟ ਪਾਉਣੇ ਨੇ ਤੁਸੀਂ ਇੱਕ ਇੰਚ ਵੱਧ ਰੱਖ ਲਿਓ, ਠੀਕ ਹੈ ਜੀ। ਤੇ ਤਿੰਨੇ ਨਿਸ਼ਾਨਾਂ ਨੂੰ ਆਪਾਂ ਇਸ ਤਰ੍ਹਾਂ ਮਿਲਾ ਲੈਣਾ। ਜੇ ਤੁਹਾਡਾ ਇੱਥੋਂ ਭਾਰੀ ਨਾ ਪਿਆ ਤੇ ਫਿਰ ਤੁਸੀਂ ਇੱਥੋਂ ਇੱਥੋਂ ਕਰਕੇ ਨਾ ਇੰਜ ਅੱਧਾ ਕੁ ਇੰਚ ਬਾਹਰ ਨੂੰ ਕੱਢ ਦੇਣਾ, ਇਸ ਤਰ੍ਹਾਂ ਅੱਧਾ ਕੁ ਇੰਚ ਇੱਥੋਂ ਬਾਹਰ ਨੂੰ ਕੱਢ ਦੇਣਾ ਤੇ ਇੱਥੋਂ ਵੀ। ਤੇ ਜੇ ਪਤਲੇ ਬੱਚੇ ਦਾ ਫਿਰ ਕੋਈ ਗੱਲ ਨਹੀਂ, ਫਿਰ ਤੁਸੀਂ ਇਸ ਤਰ੍ਹਾਂ ਵੀ ਰੱਖ ਸਕਦੇ ਹੋ, ਠੀਕ ਹੈ। ਆਪਾਂ ਇਦਾਂ ਹੀ ਰੱਖਾਂਗੇ। ਤੇ ਜੇ ਤੁਸੀਂ ਥੋੜਾ ਭਾਰਾ ਭਾਰਾ ਨਾ ਪਾਇਆ, ਤੁਸੀਂ ਇੱਥੋਂ ਵੀ ਅੱਧਾ ਇੰਚ ਤੇ ਇੱਥੋਂ ਵੀ ਥੋੜਾ ਜਿਹਾ ਇੱਥੇ ਜਾ ਕੇ ਨਾ ਦੋ ਢਾਈ ਇੰਚ ਬਾਹਰ ਕਰ ਏਦਾਂ ਨਿਸ਼ਾਨ ਆਪਾਂ ਲਾ ਲੈਣਾ। ਤੇ ਆ ਜਿਹੜਾ ਨਿਸ਼ਾਨ ਆਪਾਂ ਡੇਢ ਇੰਚ ਤੇ ਇਹਦੀ ਜਿਹੜੀ ਹੈ ਗਲਾਈ ਪਾਵਾਂਗੇ। ਇੱਕ ਇੰਚ ਆਪਾਂ ਬੈਕ ਸਾਈਡ ਦਾ ਕਰਾਂਗੇ, ਇੱਥੋਂ ਰੱਖ ਕੇ ਫਿਰ ਇਹ ਢਾਈ ਇੰਚ ਬਣ ਜਾਂਦਾ ਇਸ ਤਰ੍ਹਾਂ ਕਰਕੇ। ਤੇ ਇੱਥੋਂ ਆਪਾਂ ਦੋ ਇੰਚ ਦਾ ਸਾਰਾ ਹੀ ਮਾਰਜਨ ਰੱਖ ਲਾਂਗੇ। ਪਹਿਲਾਂ ਆਪਾਂ ਚਾਰੇ ਪੱਲਿਆਂ ਦੀ ਬੈਕ ਸਾਈਡ ਵਾਲੀ ਜਿਹੜੀ ਹੈ ਕਾਟ ਪਾ ਲਾਂਗੇ ਇਸ ਤਰ੍ਹਾਂ। ਫਿਰ ਆਪਾਂ ਆਹ ਵਾਲੇ ਦੋ ਪੱਲੇ ਚੱਕ ਕੇ ਫਰੰਟ ਸਾਈਡ ਦੀ ਕਾਟ ਪਾ ਲਾਂਗੇ। ਇਧਰੋਂ ਆਪਾਂ ਬੈਕ ਸਾਈਡ ਦੇ ਗਲੇ ਦੀ ਕਟਿੰਗ ਕਰਦੇ ਹਾਂ। ਇਹ ਆਪਾਂ ਸਵਾ ਦੋ ਤੇ ਰੱਖਣਾ ਤੇ ਪਿੱਛੋਂ ਵੀ ਇਹ ਆਪਾਂ ਜ਼ਿਆਦਾ ਡੂੰਘਾ ਨਹੀਂ ਰੱਖਣਾ ਹੈਗਾ।
ਸਵਾ ਦੋ ਤੇ ਹੀ ਆਪਾਂ ਆਹ ਵਾਲਾ ਕੱਟ ਦੇਣਾ। ਨੀਚੇ ਤੋਂ ਤੁਸੀਂ ਦੋ ਇੰਚ ਕਰ ਸਕਦੇ ਹੋ, ਜ਼ਿਆਦਾ ਚੌੜਾ ਨਾ ਗਲਾ ਹੋਵੇ ਤਾਂ। ਇਹਨੂੰ ਇਸ ਤਰ੍ਹਾਂ ਕਰਕੇ ਨਾ ਥੋੜੀ ਜਿਹੀ ਗਲਾਈ ਪਾ ਲੈਣੀ ਹੈ ਇਸ ਤਰ੍ਹਾਂ, ਇਸ ਤਰ੍ਹਾਂ। ਹਾਂਜੀ, ਤੇ ਸਾਢੇ ਦਸ ਤੇ ਇਹਦੇ ਪਲੇਟ ਨੇ ਗੇ, ਤੇ ਤੁਸੀਂ ਇਸ ਤਰ੍ਹਾਂ ਪਾ ਕੇ ਸਾਢੇ ਦਸ ਤੇ ਨਿਸ਼ਾਨੀ ਲਾ ਕੇ ਇਧਰੋਂ ਤੁਸੀਂ ਸਾਢੇ ਤਿੰਨ ਤੇ ਲਾ ਲੈਣੀ। ਸੱਤ ਇੰਚ ਦਾ ਆਪਣਾ ਪਲੇਟ ਹੈ। ਇਸ ਤਰ੍ਹਾਂ ਕਰਕੇ ਇਹ ਤੁਸੀਂ ਅਲੱਗ-ਅਲੱਗ ਵੀ ਅਗਲੇ ਪਾਸੇ ਤੇ ਪਿਛਲੇ ਪਾਸੇ ਦੀ ਅਲੱਗ-ਅਲੱਗ ਵੀ ਪਾ ਸਕਦੇ ਹੋ। ਦੇਖੋ ਜਿੱਦਾਂ ਆਹ ਵਾਲਾ ਹੀ ਆ ਆਪਣਾ, ਇਹ ਵੀ ਆਪਾਂ ਸਾਢੇ ਦਸ ਤੇ ਪਾਵਾਂਗੇ, ਦਸ ਤੇ ਰਹਿ ਜੂਗੀ। ਦੇਖੋ ਇਧਰਲੇ ਪਾਸੇ ਸਾਢੇ ਤਿੰਨ, ਇਸ ਤਰ੍ਹਾਂ ਕਰਕੇ, ਠੀਕ ਹੈ ਜੀ। ਅੱਗੇ ਪੂਰਾ ਸਾਢੇ ਤਿੰਨ ਤੇ ਇੱਥੇ ਆਹ ਵਾਲਾ ਸਾਢੇ ਤਿੰਨ ਤੇ, ਤੇ ਦੂਸਰੇ ਪਾਸੇ ਨਿਸ਼ਾਨ ਆਪਾਂ ਮੈਂ ਤਾਂ ਇਸ ਤਰ੍ਹਾਂ ਹੀ ਲਾ ਲੈਂਦੀ ਹਾਂ, ਤੁਸੀਂ ਸੂਈ ਵਗੈਰਾ ਕੁਛ ਰੱਖ ਲਿਆ ਕਰੋ, ਲਾ ਲਿਆ ਕਰੋ ਉੱਪਰ। ਇਹ ਪੁੱਠਾ ਕਰਕੇ ਨਾ ਆਪਾਂ ਇਹਦੇ ਨਿਸ਼ਾਨ ਸਾਰੇ ਗੂੜੇ ਕਰ ਦਿਆਂਗੇ ਤੇ ਦੂਸਰੇ ਪਾਸੇ ਨਿਸ਼ਾਨ ਆਪਣੇ ਆਪ ਚਲੇ ਜਾਂਦੇ ਨੇ, ਆਪਾਂ ਨੂੰ ਕੋਈ ਸੂਈ ਵਗੈਰਾ ਵੀ ਨਾ ਲਾਉਣ ਦੀ ਲੋੜ ਨਹੀਂ ਹੈਗੀ। ਇਸ ਤਰ੍ਹਾਂ ਕਰਕੇ ਇਹਨਾਂ ਨੂੰ ਗੂੜਾ ਕਰ ਲਿਆ ਤੇ ਇਹਨੂੰ ਚੱਕ ਕੇ ਇਸ ਤਰ੍ਹਾਂ ਰੱਖ ਲੈਣਾ। ਇਹਨੂੰ ਮਾੜਾ ਜਿਹਾ ਉਹ ਕਰਾਂਗੇ ਆਪਾਂ। ਇਧਰਲੇ ਪਾਸੇ ਨਾ ਫਿੱਕੇ ਫਿੱਕੇ ਨਿਸ਼ਾਨ ਲੱਗ ਜਾਂਦੇ ਨੇ ਤੇ ਫਿਰ ਉਹਨਾਂ ਤੇ ਆਪਾਂ ਇਹਨੂੰ ਗੂੜਾ ਕਰ ਦਾਂਗੇ, ਠੀਕ ਹੈ ਜੀ। ਤੇ ਆਪਾਂ ਠਹਿਰ ਕੇ ਸਿਉਣਾ, ਆਪਾਂ ਇਸ ਤਰ੍ਹਾਂ ਹੀ ਰੱਖ ਲੈਂਦੇ ਹਾਂ ਤੇ ਬਾਅਦ ਵਿੱਚ ਆਪਾਂ ਨਿਸ਼ਾਨ ਲਾ ਲਾਂਗੇ। ਤੇ ਇਸ ਤਰ੍ਹਾਂ ਆਪਣੇ ਕਮੀਜ਼ ਦੀ ਕਟਿੰਗ ਹੈ। ਇਹਦੇ ਤੇ ਆਪਾਂ ਦੂਸਰੀਆਂ ਪਲੋਈਆਂ ਜਿਹੜੀਆਂ ਨੇ ਨਾ ਉਹ ਨਹੀਂ ਪਾਉਣੀਆਂ ਹੈਗੀਆਂ, ਤੇ ਇਹ ਪਲੋਈਆਂ ਦਾ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਸਿਲਾਈ ਦਾ ਵੀ ਆਪਾਂ ਸਿਲਾਈ ਕਿਵੇਂ ਕਰਨਾ, ਅੱਧਾ ਅੱਧਾ ਇੰਚ ਆਪਾਂ ਲੈਣੀ ਹੈ ਇਹਦੀ, ਇਹਦਾ ਮਾਰਜਨ ਆਪਾਂ ਅੱਧਾ ਅੱਧਾ ਇੰਚ ਲੈ ਲੈਣਾ।
ਇਸ ਤਰ੍ਹਾਂ ਕਰਕੇ ਨਾ ਤੁਸੀਂ ਪਹਿਲਾਂ ਇਹਦਾ ਅੱਧ ਕਰ ਲੈਣਾ, ਸਾਢੇ ਤਿੰਨ, ਸਾਢੇ ਤਿੰਨ ਦਾ ਅੱਧ ਕਰਕੇ ਤੁਸੀਂ ਇਸ ਤਰ੍ਹਾਂ ਵਿਚਾਲੇ ਰੱਖ ਲੈਣਾ ਇਹਨੂੰ, ਅੱਧਾ ਇੰਚ ਉੱਧਰ ਤੇ ਅੱਧਾ ਇੰਚ ਇੱਧਰ, ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਇਸ ਤਰ੍ਹਾਂ ਬਰੀਕ ਬਰੀਕ, ਜੇ ਇੱਧਰਲੀ ਸਾਈਡ ਤੋਂ ਵੀ ਬਰੀਕ ਲੈਣੇ ਨੇ ਤੇ ਇੱਧਰੋਂ ਵੀ ਬਰੀਕ ਲੈਣੇ ਨੇ, ਬਿਲਕੁਲ ਇੰਝ। ਜੇ ਤੁਹਾਡੇ ਤੋਂ ਸਹੀ ਪਲੇਟ ਨਹੀਂ ਪੈਂਦੇ ਤੇ ਤੁਸੀਂ ਇਸ ਤਰ੍ਹਾਂ ਨਾ ਨਿਸ਼ਾਨੀ ਲਾ ਲਿਆ ਕਰੋ। ਵੇਖੋ ਆ ਬਿਲਕੁਲ ਸਹੀ ਹੈ, ਇਸ ਤਰ੍ਹਾਂ ਤੁਸੀਂ ਨਿਸ਼ਾਨੀ ਲਾ ਸਕਦੇ ਹੋ ਵਿਚਾਲੇ ਅੱਧ ਚ ਲਾ ਕੇ ਤੇ ਐਂ ਇਸ ਇਸ ਤਰ੍ਹਾਂ ਬਹੁਤ ਸੋਹਣੇ ਪਲੇਟ ਪੈ ਜਾਂਦੇ ਨੇ। ਤੇ ਇਹਦੇ ਤੇ ਆਪਾਂ ਜਿਹੜੀਆਂ ਛੋਟੀਆਂ ਪਲੇਟਾਂ ਨੇ ਨਾ ਉਹ ਨਹੀਂ ਪਾਉਣੀਆਂ। ਜੇ ਤੁਸੀਂ ਪਾਉਣੀਆਂ ਨੇ ਤੇ ਫਿਰ ਤੁਸੀਂ ਇੱਥੋਂ ਲੈ ਲੈਣਾ ਹੁੰਦਾ, ਇਹ ਵੀ ਨਾਪੇ ਦੇ ਹਿਸਾਬ ਨਾਲ ਹੁੰਦਾ। ਇੱਥੇ ਸਾਢੇ ਪੰਜ ਤੇ ਆਪਾਂ ਨਿਸ਼ਾਨ ਲਾ ਲੈਣਾ, ਇਹ ਆਪਣੇ ਆਪਣੇ ਨਾਪੇ ਤੇ ਹੁੰਦਾ। ਇਹਨੂੰ ਆਪਾਂ ਇੱਥੇ ਤੱਕ ਮਿਲਾ ਲੈਣਾ ਤੇ ਇਹਦੇ ਵਿੱਚ ਆਪਾਂ ਦੋ ਇੰਚ ਦਾ ਰੱਖਣਾ ਹੁੰਦਾ, ਇੱਥੇ ਮਿਲਾ ਕੇ। ਇਹਦੇ ਤੇ ਜੇ ਜੇ ਛੋਟਾ ਆਪਣਾ ਮੇਚਾ ਜਾਂ ਹੌਲਾ ਮੇਚਾ ਹੈ ਤਾਂ ਦੋ ਇੰਚ ਦਾ ਰੱਖਣਾ, ਜੇ ਭਾਰੀ ਹੈ ਤਾਂ ਢਾਈ ਦਾ ਰੱਖਣਾ, ਜੇ ਜ਼ਿਆਦਾ ਭਾਰੀ ਹੈ ਤਾਂ ਪੌਣੇ ਤਿੰਨ ਦਾ ਤੁਸੀਂ ਇਹਦੇ ਵਿੱਚ ਆਹ ਵਾਲਾ ਸਪੇਸ ਰੱਖਣੀ ਹੈਗੀ। ਫਿਰ ਤੁਸੀਂ ਇਸ ਤਰ੍ਹਾਂ ਪਾ ਲੈਣੇ ਨੇ ਤੇ ਸਾਢੇ ਪੰਜ ਤੇ ਸਾਢੇ ਪੰਜ ਤੇ ਜਾਂ ਛੇ ਤੇ, ਜੇ ਛੋਟਾ ਮੇਚਾ ਨਹੀਂ ਤੇ ਇੱਥੋਂ ਬੱਖੀ ਤੋਂ ਆਪਣੇ ਤੇ ਸਟਾਰਟ ਹੁੰਦਾ ਇਹ। ਜੇ ਪਤਲਾ ਮੇਚਾ ਤੇ ਆਪਾਂ ਥੋੜਾ ਉੱਪਰੋਂ ਚੱਕ ਕੇ ਵੀ ਕਰ ਸਕਦੇ ਹਾਂ। ਇਹ ਇਹ ਵੀ ਨਿਸ਼ਾਨ ਆ ਜਿਹੜਾ ਆਪਣਾ ਇੱਧਰੋਂ ਆਪਾਂ ਦੋ ਇੰਚ ਤੇ ਲਾਉਣਾ ਹੈਗਾ, ਇਹ ਇੱਥੇ ਇਹਨੂੰ ਇਹਦੇ ਨਾਲ ਆਪਾਂ ਮਿਲਾ ਦੇਣਾ। ਤੇ ਇਹਦਾ ਵੀ ਆਪਾਂ ਇਸ ਤਰ੍ਹਾਂ ਨਾ ਪੈਰ ਪੈਰ ਦਾ ਪੈਰ ਪੈਰ ਦਾ ਰੱਖਣਾ ਦੋਨਾਂ ਸਾਈਡਾਂ ਤੋਂ, ਇਸ ਤਰ੍ਹਾਂ ਪੈਰ ਪੈਰ ਦਾ ਰੱਖ ਕੇ ਇਹਨੂੰ ਵੀ ਆਪਾਂ ਬਰੀਕ ਇਹਦੇ ਨਾਲ ਮਿਲਾ ਦੇਣਾ, ਬਿਲਕੁਲ ਬਰੀਕ, ਅੱਗੇ ਆ ਕੇ ਬਰੀਕ ਬਿਲਕੁਲ। ਇਹ ਸਾਈਡ ਤੋਂ ਆਪਾਂ ਥੋੜਾ ਥੋੜਾ ਰੱਖਣਾ ਹੁੰਦਾ ਇਹ ਪਲੇਟ ਵੀ, ਠੀਕ ਹੈ ਜੀ। ਇਹ ਪਾਉਣ ਦਾ ਤਰੀਕਾ ਆਪਾਂ ਤੁਹਾਨੂੰ ਦੱਸ ਦਾਂਗੇ। ਤੇ ਬਾਕੀ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਵੀਡੀਓ ਵੱਧ ਤੋਂ ਵੱਧ ਵੇਖਿਆ ਕਰੋ ਤੇ ਆਪਣੇ ਚੈਨਲ ਨੂੰ ਸਪੋਰਟ ਦੀ ਲੋੜ ਹੈ ਤੇ ਤੁਸੀਂ ਸਪੋਰਟ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ।